रोटी बाय इंडिपेंडेंस आज इंडिपेंडेंस स्पेशल खाना बनेगा घर पे क्योंकि इसके है कणकण में स्वाद कणकण में भारत डिम्पी ਢਿਲੋਂ ਦੀ ਕੋਈ رائے ਨਹੀਂ ਸੀ ਜੀ ਇਹਨਾਂ ਨੇ ਤੇ رائے ਮੈਂ ਤਾਂ ਸਾਰੀ ਇਹਨਾਂ ਤੋਂ ਮੰਗੀ ਆ ਜੀ ਜੋ ਮੇਰੇ ਨਾਲ ਅੱਜ ਮੇਰੇ ਸਮਰਥਕ ਆਏ ਸੀ ਮੈਨੂੰ ਪਿਆਰ ਕਰਨ ਵਾਲੇ ਆਏ ਸੀ ਮੈਨੂੰ ਚਾਹਣ ਵਾਲੇ ਆਏ ਸੀ ਇਹਨਾਂ ਸਾਰਿਆਂ ਤੇ ਮੈਂ ਗੱਲ ਛੱਡਤੀ ਸੀ ਵੀ ਆਪਾਂ ਨੂੰ ਕੀ ਫੈਸਲਾ ਲੈਣਾ ਚਾਹੀਦਾ ਪਹਿਲਾਂ ਤਾਂ ਇਹਨਾਂ ਨੇ ਇਹ ਫੈਸਲਾ ਕਰਤਾ ਵੀ ਤੁਸੀਂ ਜੋ ਫੈਸਲਾ ਕਰੋਗੇ ਅਸੀਂ ਤੁਹਾਡੇ ਨਾਲ ਆ ਤੁਸੀਂ ਕਿਸੇ ਵੀ ਪਾਰਟੀ ਜਾਓਗੇ ਅਸੀਂ ਉਹਦੇ ਨਾਲ ਚੱਲਾਂਗੇ ਫਿਰ ਇਹਨਾਂ ਨੇ ਵਿੱਚੋਂ ਕੁ ਸਿਆਣੇ ਬੰਦਿਆਂ ਨੇ ਰਾਏ ਕਰਕੇ ਇਹ ਕਿਹਾ ਵੀ ਦੇਖੋ ਜੀ 2.5 ਸਾਲ ਸਰਕਾਰ ਦੇ ਪਏ ਆ ਤੇ ਆਪਾਂ ਸਰਕਾਰ ਵੱਨੀ ਚਲੀਏ ਜਿਹੜੇ ਕੋਈ ਆਪਣੇ ਕੰਮ ਕਰ ਰਹੇ ਨੇ ਆ ਅਗਰ ਸੀਐਮ ਸਾਹਿਬ ਆ ਕੇ ਆਪਣੋ ਪ੍ਰੋਮਿਸ ਕਰਦੇ ਆ ਆਪਾਂ ਸਰਕਾਰ ਦਾ ਸਮਰਥਨ ਦੇਈਏ ਤੇ ਸਾਡਾ ਵੀ ਬੇੜਾ ਪਾਰ ਹੋ ਜੂ ਸ਼ਹਿਰ ਵਾਲੇ ਦੀ ਇਹ ਛਾਵੀ ਸਾਡਾ ਸਾਰਾ ਨਰਕ ਨਿਕਲ ਜੂ ਤੇ ਮੈਂ ਇਹਨਾਂ ਦੇ ਨਾਲ ਬਚਿਆ ਵਿਆਂ ਮੇਰੀ ਆਪ ਦੀ ਕੋਈ ਇੱਛਾ ਨਹੀਂ ਨਾ ਮੈਂ ਕੁਝ ਲੈਣਾ ਨਾ ਕਦੋਂ ਕਰ ਰਹੇ ਲੋਕੀ ਵੀ ਜਾਣਨਾ ਚਾਹੁੰਦੇ ਨੇ ਇਹ ਪਹਿਲਾ ਸਵਾਲ ਹਰੀਖ ਦੇ ਮਨ 'ਚ ਹੀ ਹੈ ਅੱਜ ਤੱਕ ਹਜੇ ਤੱਕ ਮੇਰੀ ਕਿਸੇ ਨਾਲ ਕੋਈ ਗੱਲ ਨਹੀਂ ਹੋਈ ਮੈਂ ਤੁਹਾਨੂੰ ਸਪਸ਼ਟ ਗੱਲ ਦੱਸਾਂ ਅੱਜ ਤੋਂ ਬਾਅਦ ਮੈਨੂੰ ਹੁਣ ਉਹਨਾਂ ਨੇ ਆਪਣਾ ਕੰਟੈਕਟ ਕਰਨਗੇ ਤੇ ਜਦੋਂ ਕਰਨਗੇ ਤੁਹਾਨੂੰ ਜਰੂਰ ਸਭ ਤੋਂ ਪਹਿਲਾਂ ਤੁਹਾਨੂੰ ਹੀ ਦੱਸਾਂਗੇ ਜੀ ਵੀ ਹੁਣ ਅਸੀਂ ਫਲਾਣੇ ਦੇ ਨਾਲ ਜੁਆਇਨਿੰਗ ਕਰ ਰਹੇ ਹਾਂ ਜੇ ਜੁਆਇਨਿੰਗ ਕਰਦੇ ਹੋ ਤਾਂ ਇਲੈਕਸ਼ਨ ਲੜਿਆ ਜਾਏਗਾ ਬਿਲਕੁਲ ਫਿਰ ਤਾਂ ਲੜਾਂਗੇ ਜੀ ਇਲੈਕਸ਼ਨ ਇਸੇ ਸ਼ਰਤ ਤੇ ਹੀ ਇਲੈਕਸ਼ਨ ਲੜਾਂਗੇ ਜੀ ਇਸੇ ਕਰਕੇ ਜੁਆਇਨਿੰਗ ਕਰਾਂਗੇ ਜੀ ਜੀ ਉਹ ਪਾਰਟੀ ਨੇ ਟਾਈਮ ਦਿੱਤਾ ਹੈ ਰਾਬਤਾ ਕਰਨ ਦਾ ਕੋਈ ਮੁੱਖ ਮੰਤਰੀ ਨਾਲ ਗੱਲ ਹੋਈ ਹੋਈ ਨਹੀਂ ਨਹੀਂ ਹਜੇ ਤੱਕ ਨਹੀਂ ਹੋਈ ਸੰਭਾਵਨਾ ਹਜੇ ਤੱਕ ਥੱਲੇ ਵਾਲਿਆਂ ਨਾਲ ਗੱਲ ਹੋ ਰਹੀ ਆ ਉਹ ਕਹਿੰਦੇ ਆ ਵੀ ਅਸੀਂ ਗੱਲ ਕਰਾ ਦਿੰਦੇ ਆ ਮੈਂ ਉਹਨਾਂ ਨੂੰ ਇਹੀ ਕੱਲ ਦਾ ਜਵਾਬ ਦੇਈ ਇਹਨਾਂ ਵੀ ਮੈਂ ਪਹਿਲਾਂ ਮੇਰੀ ਆਪਣਾ ਸੰਗਤ ਮੈਂ ਜਿਨ੍ਹਾਂ ਨੂੰ ਪਿਆਰ ਕਰਦਾ ਜਿਹੜੇ ਮੈਨੂੰ ਪਿਆਰ ਕਰਦੇ ਡੀਪੀ ਟੋ ਦਿਲਮੰਦ ਸੰਗਤ ਮੰਨ ਗਏ ਹਾਂਜੀ ਸੰਗਤ ਮੰਨ ਗਈ ਤੁਹਾਡਾ ਦਿਲਮੰਦ ਆਮਾ ਦੀ ਪਾਂਡੀ ਜਾਣੀ ਐਕਚੁਅਲੀ ਮੇਰਾ ਦਿਲ ਤਾਂ ਹੈ ਹੀ ਨਹੀਂ ਜੀ ਮੇਰਾ ਦਿਲ ਤਾਂ ਇਹਨਾਂ ਜੀ ਧੜਕਦਾ ਜਿਨ੍ਹਾਂ ਨੇ ਮੈਨੂੰ ਬਣਾਉਣਾ ਮੈਂ ਮੰਨਾਂ ਨਾ ਮੰਨਾਂ ਉਸ ਗੱਲ ਨਾਲ ਕੋਈ ਬੜਾ ਫਰਕ ਨਹੀਂ ਪੈਂਦਾ ਮੈਂ ਤਾਂ ਇਹਨਾਂ ਵਾਸਤੇ ਲੜ ਰਿਹਾ ਅੱਜਕੱਲ੍ਹ ਐਲਾਨ ਹੋਣ ਦੀ ਸੁਭਾਵ ਹੈ ਕਿ ਲੋਕ ਸਾਹਿਬ ਇਹ ਹੁਣ ਉਹ ਉਹਨਾਂ ਤੇ ਡਿਪੈਂਡ ਕਰਦਾ ਜੀ ਤੁਸੀਂ ਉਹਨਾਂ ਤੋਂ ਆਪ ਪੁੱਛ ਕੇ ਦੱਸ ਦਿਓ ਮੈਨੂੰ ਡੇਟ ਦੇ ਦਿਓ ਨਹੀਂ ਮੈਂ ਤਿਆਰ ਆਂ ਦੀ ਹੁਣ ਦੇਖੋ ਜੀ ਮੈਂ ਸਾਰੇ ਇਹਨਾਂ ਪਿਆਰਿਆਂ ਦਾ ਬੱਜਾ ਵਿਆਂ ਇੰਨਾ ਇੰਨਾ ਕੁ ਫੇਵਰ ਮੇਰਾ ਤੁਸੀਂ ਕਰਦੇ ਹੋ ਵੀ ਉਹਨਾਂ ਤੋਂ ਪੁੱਛ ਕੇ ਮੈਨੂੰ ਡੇਟ ਦੇ ਦਿਓ ਤੇ ਜਿੱਦੇ ਮਰਜ਼ੀ ਆ ਕੇ ਸਾਨੂੰ ਉਰਲਾ ਲੈਣ ਠੀਕ ਹੈ ਹਾਂ ਜੀ ਜਿਵੇਂ ਤੁਸੀਂ ਕਹਿੰਿਆ ਕੱਲ੍ਹ ਕੱਲ੍ਹ ਦੇ ਫੋਨ ਆ ਰਹੇ ਆ ਬਾਰ ਬਾਰ ਜੇਕਰ ਕੱਲ੍ਹ ਦਾ ਦੁਬਾਰਾ ਅਪਰੋਚ ਕਰਦਾ ਜਾਂ ਆਉਂਦਾ ਤਾਂ ਦੁਬਾਰਾ ਕੋਈ ਫੈਸਲਾ ਲਿਆ ਜਾਂ ਸਰ ਨਹੀਂ ਜੀ ਹੁਣ ਨਹੀਂ ਲੈਂਦਾ ਹੁਣ ਇੱਕ ਵਾਰੀ ਹਲਵੇ ਦਾ ਕਹਿ ਕੇ ਜੀ ਫਿਰ ਉਹ ਗੱਲ ਫਿਰ ਰਚਕ ਬਹਿੰਦੀ ਨਹੀਂ ਫਿਰ ਉਹ ਗੱਲ ਬਣਦੀ ਨਹੀਂ